ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅਕਸਰ ਤੁਸੀਂ ਦੇਖਦੇ ਹੋ ਕਿ ਆਪਾਂ ਘਰਾਂ ਦੇ ਬਾਹਰ ਚਾਨਣੇ ਵਾਸਤੇ ਬੱਲਬ ਲਾਏ ਹੋਏ ਹੁੰਦੇ ਨੇ, ਮੋਟਰਾਂ ਦੇ ਉੱਤੇ ਵੀ ਬੱਲਬ ਲਾਏ ਹੋਏ ਹੁੰਦੇ ਨੇ ਜੀ। ਤੇ ਉਹਨੂੰ ਮੀਂਹ ਤੋਂ ਬਚਾਉਣ ਵਾਸਤੇ ਆਪਾਂ ਅੱਜ ਘਰ ਦੇ ਵਿੱਚ ਤੁਹਾਨੂੰ ਛੋਟਾ ਜਿਹਾ ਪ੍ਰੋਜੈਕਟ ਤਿਆਰ ਕਰਕੇ ਦਿਖਾਵਾਂਗੇ ਵੀ ਉਹ ਕਿੱਦਾਂ ਆਪਾਂ ਉਹਨੂੰ ਮੀਂਹ ਤੋਂ ਤੇ ਕਰੰਟ ਤੋਂ ਬਚਾ ਸਕਦੇ ਹਾਂ ਜੀ। ਆਹ ਲੱਗਿਆ ਬਈ ਆਪਣਾ ਬੱਲਬ, ਦੇਖ ਸਕਦੇ ਹੋ ਤੁਸੀਂ। ਇਹ ਆਪਣਾ ਬੱਲਬ ਲੱਗਿਆ ਹੋਇਆ ਜੀ। ਇਹਨੂੰ ਹੁਣ ਆਪਾਂ ਛੋਟਾ ਜਿਹਾ ਪ੍ਰੋਜੈਕਟ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ ਜੀ ਲਾ ਕੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਨੂੰ ਇਹਨੂੰ ਖੋਲ੍ਹ ਲੈਣਾ ਜੀ, ਬੱਲਬ ਨੂੰ ਖੋਲ੍ਹ ਲੈਣਾ ਜੀ। ਖੋਲ੍ਹ ਕੇ ਤੇ ਆਹ ਇਹਦੇ ਉੱਪਰ ਲੱਗਿਆ ਹੁੰਦਾ ਇਹਦਾ ਟਾਪਾ, ਤੇ ਆਪਾਂ ਉਹਨੂੰ ਵੀ ਖੋਲ੍ਹ ਲੈਣਾ ਜੀ ਸਾਰਿਆਂ ਨਾਲੋਂ ਪਹਿਲਾਂ। ਆਹ ਲਓ ਜੀ, ਆਪਾਂ ਨੂੰ ਕੁਝ ਚੀਜ਼ਾਂ ਦੀ ਲੋੜ ਪੈਣੀ ਜੀ ਇਹਦੇ ਵਾਸਤੇ। ਇਹ ਆਪਣੀ ਲੋਹਾ ਵੱਢਣੀ ਆ ਰਹੀ ਹੈ ਜੀ, ਇਹ ਹਥੌੜੀ ਹੈ ਜੀ, ਤੇ ਇੱਕ ਆਹ ਡਰਿਲ ਹੈ ਜੀ, ਤੇ ਇੱਕ ਇਹ ਆਪਣੀ ਜਿਹੜੀ ਆਪਣੀ ਆਪਣੀ ਝੋਨੇ ਦੇ ਉੱਤੇ ਸਪਰੇਅ ਕਰਦੇ ਹੁੰਦੇ ਜੀ ਦਵਾਈਆਂ, ਇਹ ਬੋਤਲ ਹੈ ਜੀ। ਇਹ ਤੋਂ ਹੀ ਆਪਾਂ ਤਿਆਰ ਕਰਨਾ ਜੀ, ਕਿਉਂਕਿ ਘਰਾਂ ਦੇ ਵਿੱਚ ਅਕਸਰ ਆਪਾਂ ਨੂੰ ਮਿਲਦੀਆਂ ਰਹਿੰਦੀਆਂ ਨੇ ਇੱਦਾਂ ਦੀਆਂ ਚੀਜ਼ਾਂ ਵੇਸਟਿੰਗ। ਤੇ ਇਹਦਾ ਢੱਕਣ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹ ਜਿਹੜਾ ਢੱਕਣ ਹੈ ਜੀ, ਢੱਕਣ ਦੇ ਵਿੱਚੋਂ ਆਹ ਆਪਾਂ ਹੋਲ ਇਹ ਕੱਢ ਲੈਣਾ ਜੀ ਵਿੱਚੋਂ ਡਰਿਲ ਮਾਰ ਕੇ। ਇਸ ਤਰ੍ਹਾਂ ਗੋਲ ਨਿਕਲ ਜੂਗਾ ਜੀ ਇਹ। ਇਹ ਸਾਰਾ ਕੱਢਣਾ ਜੀ ਇਹ। ਆਹ ਲਓ ਜੀ, ਇਹ ਬੋਤਲ ਦਾ ਢੱਕਣ ਸੀਗਾ, ਇਹ ਆਪਾਂ ਵਿੱਚੋਂ ਕੱਢਤਾ ਜੀ। ਇਹ ਕੱਢ ਕੇ ਇਹ ਸੁਰਾਖ ਗੋਲ ਹੋ ਗਿਆ ਜੀ। ਇਹ ਜਿਹੜੀ ਚੀਜ਼ ਆ, ਇਹ ਆਪਾਂ ਇਹਦੇ ਉੱਤੇ ਫੈਵੀਕਵਿਕ ਨਾਲ ਚਿਪਕਾ ਦੇਣੀ ਹੈ ਜੀ। ਇਹਦੇ ਉੱਤੇ ਫੈਵੀਕਵਿਕ ਲਾ ਕੇ ਇਹਨੂੰ ਆਪਾਂ ਇਹਦੇ ਵਿੱਚ ਚਿਪਕਾ ਦੇਣੀ ਹੈ ਜੀ। ਇਹ ਚੰਗੀ ਤਰ੍ਹਾਂ ਫੈਵੀਕਵਿਕ ਲਾਵਾਂਗੇ ਜੀ ਇਹਨੂੰ। ਤਾਂ ਕਿ ਇਹਦੇ ਨਾਲ ਇਹ ਚੰਗੀ ਤਰ੍ਹਾਂ ਚਿਪਕ ਜੂਗੀ ਜੀ ਇਹ।
ਇਹ ਇਹ ਬੱਲਬ ਇਸ ਤਰ੍ਹਾਂ ਇਹਦੇ ਵਿੱਚ ਲੱਗੂਗਾ ਜੀ। ਇਹ ਜਿਹੜੀ ਬੋਤਲ ਆ, ਇਹਦੇ ਉੱਤੇ ਐਂ ਕੱਸੀ ਜਾਣੀ ਹੈ ਜੀ। ਇਹ ਇਹ ਤੁਹਾਨੂੰ ਦਿਖਾਵਾਂਗੇ ਸਾਰਾ ਆਪਾਂ ਵੱਢ ਕੇ ਇਹਨੂੰ। ਇਹਨੂੰ ਇਸ ਤਰ੍ਹਾਂ ਕੱਟ ਲੈਣਾ ਜੀ। ਕੱਟ ਕੇ ਫਿਰ ਇਹਨੂੰ ਇੱਧਰੋਂ ਵੀ ਵੱਢ ਲੈਣਾ ਜੀ। ਆਹ ਚੀਜ਼ ਬਣ ਜਾਣੀ ਹੈ ਜੀ ਇਹ ਵੱਢ ਕੇ, ਤੇ ਜਿਹੜਾ ਬੱਲਬ ਆ, ਬੱਲਬ ਆਪਾਂ ਇਹਦੇ ਥੱਲੇ ਲਾ ਦੇਣਾ ਜੀ ਇਸ ਤਰ੍ਹਾਂ। ਲਓ ਜੀ, ਤੁਹਾਨੂੰ ਫਿੱਟ ਕਰਕੇ ਦਿਖਾਉਂਦੇ ਆ ਜੀ। ਆਹ ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਨੇ ਕਰਿਆ ਪ੍ਰੋਜੈਕਟ ਮੀਂਹ ਤੋਂ ਤਿਆਰ। ਇਹਨੂੰ ਜਿਹੜਾ ਕਿ ਮੀਂਹ ਨਹੀਂ ਲੱਗਦਾ ਹੈਗਾ ਬੱਲਬ ਨੂੰ, ਦੇਖ ਸਕਦੇ ਹੋ ਤੁਸੀਂ, ਨਾ ਕਿ ਕੰਧ ਦੇ ਵਿੱਚ ਕਰੰਟ ਆਵੇ ਜੀ। ਇਸ ਤਰ੍ਹਾਂ ਆਪਾਂ ਘਰਾਂ ਵੇਸਟਿੰਗ ਤੋਂ ਇਹ ਪ੍ਰੋਜੈਕਟ ਤਿਆਰ ਕਰ ਸਕਦੇ ਹਾਂ ਜੀ। ਅਕਸਰ ਇਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ ਸਾਰਿਆਂ ਦੇ। ਇਹ ਛੋਟਾ ਜਿਹਾ ਪ੍ਰੋਜੈਕਟ ਹੈ ਜੀ, ਇੱਦਾਂ ਆਪਾਂ ਤਿਆਰ ਕਰ ਸਕਦੇ ਹਾਂ ਜੀ। ਬੱਲਬ ਨੂੰ ਫੁੱਟਣ ਤੋਂ, ਖਰਾਬ ਹੋਣ ਤੋਂ ਬਚਾ ਸਕਦੇ ਹਾਂ ਜੀ।
ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।